ਤੇ ਲਓ ਜੀ, ਅੱਜ ਫਾਈਨਲੀ ਉਹ ਦਿਨ ਆ ਗਿਆ ਜਦੋਂ ਅਸੀਂ ਥੋੜੀ ਜਿਹੀ ਸਫਾਈ ਕਰਨੀ ਸ਼ੁਰੂ ਕੀਤੀ ਹੈ। ਸਫਾਈ ਅਸੀਂ ਪ੍ਰੋਪਰ ਤਾਂ ਨਹੀਂ ਕਰ ਰਹੇ ਕਿਉਂਕਿ ਬੁਟੀਕ 'ਚ ਪੇਂਟ ਚੱਲ ਰਿਹਾ ਤੇ ਅਸੀਂ ਅਜੇ ਆਪਣੇ ਡਰਾਇੰਗ ਰੂਮ 'ਚ ਤੇ ਸ਼ਾਇਦ ਥੋੜਾ ਥੋੜਾ ਲੌਬੀ 'ਚ, ਇੱਧਰ ਵੀ ਅਸੀਂ ਪੇਂਟ ਪੂੰਟ ਕਰਾਈਏ ਤੇ ਗੰਦ ਫੇਰ ਇੱਕ ਵਾਰੀ ਪੈਣਾ ਆ। ਪਰ ਅੱਜ ਅਸੀਂ ਜਿਹੜਾ ਮੋਟਾ ਮੋਟਾ ਖਲਾਰਾ ਖਲੂਰਾ ਜਿਹਾ ਸੀਗਾ ਮਾੜਾ ਮੋਟਾ, ਉਹ ਚੱਕਿਆ ਤੇ ਬਾਹਰੋਂ ਵੀ ਚੱਕਣ ਲੱਗੇ ਹੋਏ ਨੇ। ਉਹ ਮੈਂ ਤੁਹਾਨੂੰ ਦਿਖਾਨੀ ਆ। ਅੱਜ ਤਾਂ ਪਹਿਲਾਂ ਤੁਹਾਨੂੰ ਮੈਂ ਬਾਹਰੋਂ ਦਿਖਾ ਕੇ ਲਿਆਵਾਂ ਜਿਹੜੀ ਬਾਹਰ ਸਫਾਈ ਚੱਲ ਰਹੀ ਹੈ, ਤੇ ਅੰਦਰ ਦਮਨ ਮੇਰੀ ਮਦਦ ਕਰਦਾ ਪਿਆ ਹੈ। ਦਮਨ ਆਇਆ, ਮੈਂ ਪਹਿਲਾਂ ਇਹਦੀ ਗਲਾਸ ਵੀ ਲਾ ਕੇ ਆਵਾਂ। ਇਹਦੇ ਕ੍ਰੌਕਸ ਕਿਹਨੇ ਤੁਹਾਡੇ ਦਮੂ ਦੇ?
ਨੀਤ ਨੇ।
ਕਿਉਂ ਤੋੜੀ ਕੁੜੀ ਦੀ ਜੁੱਤੀ ਦੱਸ?
ਅਸੀਂ ਤੋਂ ਲਿਆ ਕੇ ਫਟਾਫਟ ਸਾਰੇ ਜਣੇ।
ਕਿਹਦੇ ਵਿੱਚ?
ਆ ਇਹਦੇ ਵਿੱਚ ਸਿੱਟੋ ਬਾਹਰ ਸਿੱਟਣਾ।
ਅੱਛਾ।
ਮੇਰੇ ਤੋਂ ਮੁੜਿਆ ਨਹੀਂ ਆਉਂਦਾ, ਤੁਸੀਂ ਸਿੱਟੋ ਕਰ ਕਰ। ਚੱਕੋ ਫਟਾ।
ਫਤਿਹ, ਪੀ ਕੇ ਛੇਤੀ ਪੁੱਤ ਸਿੱਟ ਦੇ ਵਿੱਚ। ਮੈਂ ਅੰਦਰੋਂ ਵੀ ਕੂੜਾ ਸਾਰਾ ਬਾਹਰ ਨੂੰ ਕੱਢ ਲਿਆਵਾਂ।
ਅੰਦਰ ਕਿਤੇ ਥੋੜਾ ਕੂੜਾ।
ਹੈ? ਤੇ ਬਾਹਰ ਕਿਤੇ ਥੋੜਾ ਹੈ।
ਜਿਹੜਾ ਸਟੋਰ ਦਾ ਨਾ, ਉਹ ਥੱਲੋਂ ਇੰਨੀਆਂ ਕੋਮਲ ਟਾਈਲਾਂ ਰਹਿ ਗਈਆਂ, ਉਹ ਤੇ ਪਲਸਤਰ ਨਹੀਂ ਫੇਰਿਆ।
ਆ ਮੈਂ ਕਹਿਣਾ, ਮੈਂ ਕਿਹਾ ਟਾਈਲਾਂ ਵਾਧੂ ਪਈਆਂ ਥੱਲੇ, ਉੱਥੇ ਕੱਟ ਕੇ ਤੇ ਲਾ।
ਹਾਂ।
ਹਾਂ, ਕਹਿੰਦਾ ਆਹੋ ਇਹ ਪਈਆਂ, ਮੈਂ ਕਿਹਾ
ਸੱਚ ਆਹ ਚਿੱਟੀ ਟਾਇਲ ਸੋਨੂੰ ਉਹਦੇ ਨਾਲ ਦੀ ਇਹ ਕੱਟ ਕੇ ਲੱਗ ਜੂਗੀ।
ਆਪਣੇ ਆਪ ਨੀ ਤੁਹਾਡਾ ਦਿਮਾਗ ਕੰਮ ਕਰਦਾ ਮੈਂ ਕਿਹਾ।
ਬਸ ਇਹ ਤਾਂ ਲਾ ਦਿੰਦੇ।
ਉਹਨੇ ਇੱਕ ਥਾਂ ਤੇ ਸੀਮਟ ਵੀ ਨਹੀਂ ਮਾਰਿਆ ਹੈਗਾ।
ਤੇ ਸੀਮੈਂਟ ਨਹੀਂ ਲੱਗਿਆ ਹੋਇਆ ਤੇ।
ਹੋਰ ਬੰਦਾ ਆਪਣੇ ਆਪ ਹੀ ਕਹਿੰਦਾ ਕਿ ਚਲ ਮੈਂ ਸੀਮਟ ਮਾਰਦਾ।
ਚਲੋ ਨਹੀਂ ਤਾਂ ਸਿੱਟ ਕੇ ਆਓ ਪੁੱਤ, ਪੈ ਗਿਆ।
ਸਿੱਟ ਕੇ ਕਿੱਥੇ ਆਉਣਾ ਸਾਨੂੰ, ਅੱਧੀਆਂ ਚੀਜ਼ਾਂ ਤੇ ਅੱਗ ਲਾਉਣ ਵਾਲੀਆਂ ਨੇ ਵਿੱਚ।
ਅੱਗ ਹੀ ਲਾ ਦਾਂਗੇ, ਉੱਥੇ ਅੱਗ ਲਾ ਦਾਂਗੇ। ਮੈਂ ਡੱਬੀ ਲਿਆਉਣੀ ਆ, ਤੂੰ ਭਾਈ ਨੇ ਲਈ ਸੀ ਤੇਰੇ ਮੁੰਡੇ ਨੇ ਉੱਥੋਂ
ਹੋਰ
ਇਹ 'ਚ ਕੀ ਹੈ ਵੇ?
ਰੱਖ ਲੈ ਮਣਾ ਅਗਲਿਆਂ ਦਾ ਸਮਾਨ ਹੈ ਕੋਈ।
ਹੈ ਕੀ ਇਹ 'ਚ?
ਇੰਕ ਲੱਗਦੀ ਮੈਨੂੰ, ਇੰਕ ਵਾਲਾ ਹਨਾ? ਨਹੀਂ ਤਾਂ ਇੰਕ ਵਾਲਾ ਲੱਗਦਾ। ਨੀਤ ਤੇ ਬੋਲਦਾ ਹੀ ਨਹੀਂ ਤਾਂ।
ਕੰਮ ਜੋ ਕਰਨਾ ਪੈ ਰਿਹਾ।
ਉਹ ਤਾਂ ਚੰਗਾ ਭਲਾ ਸੌਣ ਗਿਆ ਸੀ, ਤੂੰ ਉਹਦੀ ਤਿਆਰੀ ਭੰਗ ਕਰਤੀ।
ਨਹੀਂ ਰੱਖ ਇਹ ਰੱਖ ਟੋਨਰ ਪਾਵਰ ਹੈ।
ਕਿਹੜੀ ਪਾਵਰ ਹੈ?
ਟੋਨਰ।
ਆਹੋ ਤੇ ਉਹੀ ਹੈ ਨਾ। ਹਾਂ, ਤੁਸੀਂ ਚਲਾਓ ਸਾਈਕਲ, ਤੁਹਾਨੂੰ ਮੈਂ ਕੀ ਦਿਖਾਵਾਂ। ਆਇਆ ਤਾਂ ਆਪਾਂ ਚੱਲੀਏ ਅੰਦਰ ਸਫਾਈ ਕਰਨ।
ਪੁੱਤ ਇਹਨੂੰ ਅੱਗ ਹੀ ਲਾਉਂਦੇ ਆ।
ਚੱਲ ਮੇਰੇ ਪੁੱਤ, ਮੇਰੇ ਪੁੱਤ ਦਾ ਉਹ ਕਰ। ਇਧਰੋਂ ਤੇ ਅਜੇ ਕੀ ਕੂੜਾ ਕੱਢਣਾ ਹੈ, ਕਿਉਂਕਿ ਇਧਰੋਂ ਅਜੇ ਖਲਾਰਾ ਚੁੱਕਿਆ ਨਹੀਂ ਹੈਗਾ। ਸਿਰਫ ਕੂੜਾ ਕੂੜਾ ਰੇਤਾ ਰੇਤਾ ਸਿਰਫ ਇਕੱਠੀ ਕਰਨੀ ਹੈ। ਅਸੀਂ ਮਿਸਤਰੀਆਂ ਨੂੰ ਕਿਹਾ ਸਾਡੇ ਛੇਤੀ ਛੇਤੀ ਕੰਮ ਨਿਬੇੜੋ, ਕਿਉਂਕਿ ਅਸੀਂ ਫਿਰ ਨਾ ਬੁਟੀਕ ਦੀ ਓਪਨਿੰਗ ਵੀ ਕਰਨੀ ਹੈ ਰੱਖੜੀ ਤੋਂ ਪਹਿਲਾਂ ਪਹਿਲਾਂ। ਕੰਮ ਬਹੁਤ ਪਏ ਨੇ ਹਨਾ ਦਮੂ। ਤੇ ਸੁੱਖ ਨਾਲ ਕੱਲ ਭਾਗਾਂ ਭਰਿਆ ਦਿਨ ਚੜ੍ਹਨਾ, ਮੈਂ ਜਾਣਾ ਸਕੂਲ। ਤੇ ਕਿੰਨੀ ਵਧੀਆ ਗੱਲ ਲੱਗੂਗੀ ਨਾ ਜਾ ਕੇ ਜਦੋਂ ਸਾਰੇ ਕਹਿਣਗੇ ਅਸੀਂ ਇੱਥੇ ਗਏ ਸੀ, ਕਿਉਂਕਿ ਆਲਮੋਸਟ ਸਾਰੇ ਕਿਤੇ ਨਾ ਕਿਤੇ ਗਏ ਸੀ ਤੇ ਕਈ ਕਰਮਾਂ ਵਾਲੇ ਜਿਹੜੇ ਕਿਤੇ ਨਹੀਂ ਗਏ, ਹਨਾ ਦਮੂ। ਪਰ ਚਲੋ ਕੋਈ ਗੱਲ ਨਹੀਂ, ਕਹਿੰਦੇ ਘਰੇ ਰਹਿਣਾ ਵੀ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਏ, ਕਈਆਂ ਨੂੰ ਵਿਚਾਰਿਆਂ ਨੂੰ ਘਰ ਵੀ ਨਹੀਂ ਨਸੀਬ ਹੁੰਦਾ। ਤੇ ਗਾਇਸ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਸੂਟ ਪਾਇਆ, ਮੈਂ ਬਹੁਤ ਪਹਿਲਾਂ ਦਾ ਸਵਾ ਰੱਖਿਆ ਸੀ ਤੇ ਇਹ ਨਾ ਮੈਨੂੰ ਟਾਈਟ ਜਿਹਾ ਆਂਦਾ ਸੀਗਾ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਆਹ ਦੇਖੋ, ਮਤਲਬ ਮੈਂ ਇੰਨੀ ਕੁ ਪਤਲੀ ਹੋ ਗਈ ਹਾਂ, ਫਰਕ ਪੈ ਗਿਆ। ਮੈਂ ਤੁਹਾਨੂੰ ਉਦੋਂ ਦੱਸਿਆ ਸੀ ਨਾ 82 ਤੋਂ 77 ਤੇ ਆ ਗਿਆ। ਕਦੀ ਕਦੀ ਵਿੱਚ ਹੋ ਜਾਂਦਾ ਆ ਕੋਈ ਕਿਲੋ ਅੱਧਾ ਕਿਲੋ ਵਾਧਾ ਘਟਦਾ ਰਹਿੰਦਾ ਆ, ਇੰਨੇ ਕੁ ਦੀ ਕੋਈ ਗੱਲ ਨਹੀਂ। ਇੱਕ ਵਾਰੀ ਆਈਡਲ ਵੇਟ ਤੇ ਆ ਜਾਵੇ ਕੰਮ, ਉਦੋਂ ਬਾਅਦ ਬਸ ਫਿਰ ਟੈਨਸ਼ਨ ਫਰੀ।
ਤੇ ਮੈਂ ਕੁਛ ਨਹੀਂ ਇਦਾਂ ਉਹ ਨਹੀਂ ਕਰਦੀ ਪਈ, ਕੋਈ ਸਟ੍ਰਿਕਟ ਡਾਈਟ ਫੋਲੋ ਨਹੀਂ ਕਰਦੀ ਪਈ ਮੈਂ। ਸਿੰਪਲ ਸਿੱਧਾ ਸਾਦਾ ਕੰਮ ਚੱਲ ਰਿਹਾ ਹੈ ਬਸ। ਜਿੱਦਾਂ ਸਵੇਰੇ 10-11 ਵਜੇ ਕੋਈ ਫਰੂਟ ਫਰਾਟ ਖਾ ਲਿਆ 11 ਕੁ ਵਜੇ। ਆਹ ਦੇਖੀ ਕਿੰਨੇ ਖਾਧਾ ਗੱਬੂ ਕੁਛ ਆ, ਤੇਰੀ ਮੰਮਾ ਨੇ ਖਾਧਾ ਨਾ ਦਮਨ? ਵੈਰੀ ਬੈਡ। ਐ ਸਿੱਟਣਾ ਚਾਹੀਦਾ ਸੀ ਇੱਥੇ। ਮੰਮੀ ਨੇ ਪਤਾ ਨਹੀਂ ਫੇਰ ਕਿਹਨੂੰ ਫੋਨ ਲਾ ਲਿਆ। ਮੰਮੀ ਲੱਗ ਗਏ ਫੋਨ ਤੇ, ਤੇ ਜਦੋਂ ਫੋਨ ਤੇ ਗੱਲ ਕਰ ਲੈਂਦੇ ਨੇ, ਉਦੋਂ ਬਾਅਦ ਕਹਿਣਗੇ ਹੁਣ ਮੈਨੂੰ ਚੱਕਰ ਆਉਂਦੇ ਨੇ। ਬਾਕੀ ਖਲਾਰਾ ਘੱਟ, ਰੇਤ ਰੇਤ ਜ਼ਿਆਦਾ ਹੈ। ਬਾਕੀ ਇੱਕ ਰਣਜੀਤ ਦੀਦੀ ਕਹਿ ਵੀ ਰਹੇ ਸੀ, ਕਹਿੰਦੇ ਕੋਈ ਨਹੀਂ ਜੀ, ਇਹ ਬਰਕਤ ਹੁੰਦੀ ਹੈ, ਤੇ ਗੱਲ ਸਹੀ ਹੈ, ਬਰਕਤ ਹੀ ਹੁੰਦੀ ਹੈ, ਰਿਜ਼ਕ ਹੀ ਹੈ ਸਾਰਾ, ਹਨਾ। ਪਰ ਜਿੰਨੀ ਦੇਰ ਤੱਕ ਮਿਸਤਰੀ ਜਾਂਦੇ ਨਹੀਂ, ਉਨੀ ਦੇਰ ਤੱਕ ਪ੍ਰੋਪਰ ਤਾਂ ਨਹੀਂ ਕਲੀਨਿੰਗ ਹੁੰਦੀ ਹੈਗੀ, ਕਿਉਂਕਿ ਅੰਦਰ ਆਉਂਦੇ ਬਾਰ-ਬਾਰ ਸਾਰਾ ਕੁਛ, ਰੇਤਾ ਪਾਣੀ ਸਭ ਅੰਦਰ ਆਉਂਦਾ। ਸੋ ਕੋਈ ਫਾਇਦਾ ਨਹੀਂ ਹੈਗਾ ਜੀ ਡੀਪ ਸਫਾਈ ਕਰਨ ਦਾ, ਕਿਉਂਕਿ ਅਸੀਂ ਕਮਰਿਆਂ 'ਚੋਂ ਹੀ ਨਾ ਮੈਨੂੰ ਲੱਗਦਾ ਦਿਨ 'ਚ 10 ਵਾਰੀ ਘੱਟੋ ਘੱਟ ਝਾੜੂ ਲੱਗ ਜਾਂਦਾ, ਪਰ ਫੇਰ ਵੀ ਰੇਤਾ ਰੇਤਾ ਰੇਤਾ, ਕਿਉਂਕਿ ਬਾਹਰੋਂ ਕਿੰਨਿਆਂ ਕੁ ਨੂੰ ਕਹੀਏ, ਕੋਈ ਆਉਂਦਾ ਐਂ ਪੈਰ ਲੈ ਕੇ ਅੰਦਰ ਵੜ ਜਾਂਦਾ, ਹਨਾ ਦਮੂ? ਮੈਂ ਸਾਰਾ ਦਿਨ ਬੋਲਦੀ ਰਹਿੰਦੀ, ਹਾਏ ਰੇਤੇ ਵਾਲੇ ਪੈਰ ਨਾ ਲੈ ਕੇ ਜਾਇਓ, ਹਾਏ ਰੇਤੇ ਵਾਲੇ ਪੈਰ ਨਾ ਲੈ ਕੇ ਜਾਇਓ। ਆ ਬੁਲਟ ਫੇਰ ਇੱਥੇ ਲਾਤਾ। ਪਰਨੀਤ ਨੂੰ ਆਵਾਜ਼ ਮਾਰਨੀ ਸੀ, ਪਰਨੀਤ ਨੇ ਫਤਿਹ ਦਮਨ ਦੀ ਚੱਪਲ ਤੋੜਤੀ। ਦਮਨ ਬਾਹਰ ਨਹੀਂ ਆਉਂਦੀ। ਪੁੱਤ, ਤੂੰ ਪਰਨੀਤ ਦੇ ਚੱਕਰ 'ਚ ਮੰਮਾ ਹੋਣਾਂ ਨੂੰ ਤੇ ਨਾ ਤੰਗ ਕਰ, ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਹੈ ਪੁੱਤ। ਮੰਮਾ ਹੋਣਾਂ ਦੀ ਹੈਲਪ ਕਰਾ ਦੇ ਚੰਗਾ, ਨੀਤ ਨਾਲ ਤੂੰ ਨਾ ਬੋਲ, ਨੀਤ ਦੀ ਵੀ ਗਲਤੀ ਹੈ। ਪਹਿਲਾਂ ਫਤਿਹ ਨੇ ਕੱਲ ਕੱਦੂ 'ਚ ਸੁੱਟਤੀ ਚੱਪਲ ਦਮਨ ਦੀ, ਅੱਜ ਪਰਨੀਤ ਨੇ ਤੋੜ ਹੀ ਦਿੱਤੀ। ਦਮਨ ਤੂੰ ਚੱਪਲ ਹੀ ਸੁੱਟ ਦੇ ਆਪਣੀ। ਦੇਖ, ਬੈੱਡਾਂ ਦੇ ਥੱਲੇ ਵੀ ਸਮਾਨ ਪਿਆ ਹੋਇਆ। ਆਪਾਂ ਸਾਰਾ ਕਚਰਾ ਲੈ ਕੇ ਜਾਂਦੇ ਹਾਂ ਬਾਹਰ, ਫਿਰ ਸਾਰਾ ਕਚਰਾ ਸਿੱਟ ਕੇ ਤੇ ਜਿਹੜਾ ਅੱਗ ਲਾਉਣ ਵਾਲਾ ਉਹਨੂੰ ਅੱਗ ਲਾਉਂਦੇ ਹਾਂ। ਤੇ ਦਮਨ ਨੂੰ ਆਪਾਂ ਹੁਣ ਕਹਿੰਦੇ ਕਿ ਦਮਨ ਬੁਲਟ ਸਾਈਡ ਤੇ ਕਰੂਗੀ, ਮੇਰੇ ਤੋਂ ਤਾਂ ਚੱਕਿਆ ਨੀ ਜਾਣਾ, ਬਹੁਤ ਭਾਰਾ ਹੈ। ਲੈ ਮੱਧੂ, ਬੁਲਟ ਲਾ ਸਾਈਡ ਤੇ ਪੁੱਤਰੀ। ਲੈ ਫੇਰ ਕੀ ਹੋ ਗਿਆ, ਆਪੇ ਮੇਰੀ ਪੁੱਤਰੀ ਨੂੰ ਆਉਂਦਾ ਬੁਲਟ ਲਾਣਾ, ਇਹਦੇ ਚ ਕੀ ਹੈ? ਲਾ ਦੇ, ਲਾ ਦੇ ਸਾਈਡ ਤੇ। ਹੈਂ? ਇਹਨੂੰ ਇੱਧਰਲੇ ਪਾਸੇ ਲਾ ਦੇ ਮੇਰੀ ਸਲਾਹ ਬੈੱਡ ਦੇ ਨਾਲ।
ਬੈੱਡ ਦੇ ਉੱਤੇ ਨਾ ਲਾ ਦਾਂ?
ਨਹੀਂ, ਇੱਥੇ ਲਾ ਦੇ ਪੁੱਤ। ਜੇ ਉੱਧਰ ਨਹੀਂ ਲੱਗਦਾ ਵਾਸ਼ਰੂਮ ਦੇ ਅੱਗੇ?
ਵਾਸ਼ਰੂਮ ਦੇ ਅੱਗੇ ਵਾਸਤੇ ਫਿਰ ਸਟੋਰ 'ਚ ਜਾਣਾ ਤਾਂ।
ਨਾਲੇ ਉੱਥੇ ਟਾਈਟ ਜਿਹਾ ਵੀ ਹੋ ਜਾਣਾ, ਹਨਾ? ਚੱਲ ਕੱਢ ਦੇ, ਕੱਢ ਦੇ। ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਸ਼ਾਬਾਸ਼, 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 ਸ਼ਾਬਾਸ਼। ਵੈਰੀ ਗੁੱਡ। ਚੱਲ, ਇੱਥੇ ਸਹੀ ਹੈ। ਲਓ ਜੀ, ਲਾ ਤਾ ਮੱਧੂ। ਉਹ ਸਿਲੰਡਰ ਚੁੱਕਣ ਲੱਗੀ ਮੰਮੀ ਤੇਰੀ, ਲੱਕ ਠੀਕ ਹੋ ਗਿਆ। ਚੁੱਕ ਲਾ, ਚੁੱਕ ਲਾ, 2 ਮਿੰਟ ਲੱਗਣੇ ਨੇ। ਲੱਕ ਨੂੰ ਫਰਕ ਪੈ ਗਿਆ, ਦੋ ਟੀਕੇ ਹੋਰ ਲਵਾ ਲਈ।
ਅਭੀ ਮਿਸਤਰੀ ਕੰਮ ਤਾਂ ਕਰਦੇ ਨੇ, ਪਰ ਨਾਲ ਨੁਕਸਾਨ ਵੀ ਬਹੁਤ ਕਰਦੇ ਨੇ। ਮਾੜਾ ਜਿਹਾ ਇੱਧਰ ਉੱਧਰ ਹੋ ਜਾਵੇ ਸਹੀ ਬਸ। ਹੋਰ ਇਹ ਵਧੀਆ ਕੰਮ ਦੇ ਕਿੱਦਾਂ ਹੋ ਗਿਆ। ਬਣਾ ਲੈ ਪੁੱਤ। ਆ ਜਾ, ਆ ਜਾ ਬਾਹਰ। ਮੇਰੇ ਕਹਿਣ ਤੇ ਮੇਰਾ ਪੁੱਤ ਬਾਹਰ ਆ ਗਿਆ। ਲੈ ਫਤਿਹ, ਆ ਚੱਕੀ ਪੁੱਤ।
ਕੀ? Hello guys. ਮੰਮਾ, ਆ ਤੁਸੀਂ ਤੇ ਮੈਂ। ਮੰਮਾ, ਆ ਤੁਸੀਂ ਤੇ ਮੈਂ।
ਹਾਂ।
ਦਊ ਗਾਇਸ, ਆ ਮੇਰੀ ਮੰਮਾ ਤੇ ਮੈਂ। ਆ ਦੇਖੋ ਜੀ। ਦਵਾ ਤੁਹਾਨੂੰ।
ਇਹ ਬੋਤਲਾਂ ਰੱਖ ਲੈ, ਇਹ ਨਾ ਉਹ ਮਿਸਤਰੀ ਵਿਚਾਰੇ ਤੇਲ ਤੂਲ ਲਿਆਉਂਦੇ ਨੇ, ਪਾ ਲਿਆ ਕਰਨਗੇ। ਲਿਆ, ਇਹ ਉੱਥੇ ਰੱਖ ਲੈ।
ਜਾਨ ਕੱਢ ਗਈ ਜਿਹੜੀ ਤੈਨੂੰ ਲੱਭਿਆ ਲੈ ਕੇ ਜਾਂਦੇ ਕਾਰ ਕੱਢ ਕੇ।
ਕੇਬਲ ਪੜੀ ਮਾੜੀ, ਧਿਆਨ ਨਾਲ ਮਾੜਾ ਜਿਹਾ। ਸੋਨੀ, ਇੱਥੇ ਕਾਹਤੋਂ ਰੱਖਤੀਆਂ ਬੋਤਲਾਂ ਫੇਰ?
ਉਹ ਮਿਸਤਰੀਆਂ ਲਈ ਰੱਖੀਆਂ ਨੇ, ਬਾਕੀ ਤਾਂ ਮੈਂ ਸਿੱਟਤੀਆਂ ਸਾਰੀਆਂ।
ਮੇਰੇ ਹੱਥ ਦਾ ਵਜਨ ਦਾ।
ਖੋਲਣਾ ਕਿਉਂ ਮਿਸਤਰੀ ਆਏ ਨੇ?
ਅੰਮਾ, ਸਾਡੇ ਕੋਲ ਪਾਪੇ ਦਾ ਬਚਪਨ ਦਾ ਹੈਲਮਟ ਖੰਨੇ ਦਾ।
ਹਾਂ। ਪਾਪਾ, ਪਾਪਾ ਆਏਗਾ, ਪਾਪਾ ਨੂੰ ਦੇ ਦੀ।
ਵਿੱਚ ਹੀ ਪਾ ਦੇ।
ਮੰਮਾ, ਹਾਂ, ਜਦ ਪਾਪਾ ਆਫਿਸ ਆਉਂਦੇ ਸੀ ਕਿੰਨਾ ਮੱਛਰ ਲੱਗਦਾ ਹੁੰਦਾ ਸੀ ਨਾ ਇੱਥੇ।
ਹੂੰ।
ਸਾਰੇ ਮਰੇ ਹੁੰਦੇ ਸੀ ਮੱਛਰ।
ਸੀਮੈਂਟ ਰਹਿਣ ਦੋ ਮਾਸੀ।
ਹੂੰ ਹੂੰ ਉੱਡਦਾ ਹੀ ਵਾਲਾ ਨਾ। ਬੂਹਾ ਉੱਥੇ ਹੀ ਲਾਤਾ, ਇੱਧਰ ਲਿਆ ਸਟੋਰ 'ਚ ਲਾ
ਸਾਰੇ ਦੋ ਦੋ ਥਾਂ ਦੋਨਾਂ ਦੋਨਾਂ ਚੁੱਕ ਲੈ। ਤੂੰ ਦੱਸ, ਟਾਈਮ ਪਾਸ ਕਰਦਾ ਫਿਰਦਾ ਏ।
ਉਹਨੇ ਸਾਰੇ ਤਾਂ ਬੰਦ ਹੀ।
ਓਏ।
ਸਟਾਰਟ ਨਹੀਂ ਹੁੰਦੀ।
ਆ ਇੱਕ ਬੋਤਲ ਹੋਰ ਹੀ।
ਕਈ ਲੈ ਗਿਆ ਤੂੰ ਕਿਤੋਂ?
ਕਹੀ ਤੇ ਮਿਸਤਰੀਆਂ ਤੋਂ ਲਿਆਉਣੀ ਆ।
ਲੈ ਤਾਂ ਕੋਈ ਤਾਂ ਪਈ ਕੋਈ ਨਾ।
ਜਾ ਕੇ ਚੱਕ ਲਿਆ ਦੇ।
ਇਹ ਤੇ ਨਾ ਫੇਰ ਲੱਗ ਲਾਵਾਂਗੇ।
ਜਾਨ ਕੱਢ ਗਈ। ਹਾਂ ਮੰਮਾ, ਲੋਹੜੀ ਤੇ ਕੰਮ ਆਊਗੀ।
ਲੋਹੜੀ ਤੇ ਆ ਚੱਲ, ਲੋਹੜੀ ਤੇ ਕੰਮ ਆਉਂਦੀ ਕਹਿੰਦਾ।
ਫਤਿਹ, ਇੱਧਰ ਆ। ਓ ਫਤਿਹ, ਆ ਰੋੜੀਆਂ ਚੁੱਕ ਤੂੰ, ਬਾਹਰ ਸੁੱਟ ਕੇ ਰੋੜੀਆਂ ਤੂੰ। ਇਹ ਕੀ ਚੁੱਕ ਲੈ।
ਚੱਕੋ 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 ਚੱਕ। ਚੱਲ ਦਮੂ, ਆ ਚੱਕ ਲੈ ਰੋੜੇ ਫਟਾਫਟ।
ਦਮੋ, ਕਹੀ ਲਿਆ ਪੁੱਤ।
ਆ ਸੀ ਇੱਕ ਚੱਪਲ ਹੋਰ ਲੱਭ।
ਗਿਆ ਨਹੀਂ ਤੇ ਕਹੀ ਲੈ ਆਇਆ ਮਿਸਤਰੀਆਂ ਕੋਲੋਂ।
ਨਹੀਂ ਆਉਂਦੇ ਤਲਾਂ ਨੂੰ ਕਿਤੇ ਹੋਰ ਨਹੀਂ ਥਾਂ ਹੈਗੀ, ਇਹਨਾਂ ਨੂੰ ਕਿ ਬੁਟੀਕ ਚੱਕ ਰੇਤਾ ਰੇਤਾ ਕਹਿੰਦੀ ਸੀਮਟ ਸੂਮਟ ਜਿਹਾ ਪੋਰਚ ਖਾਲੀ ਕਰ ਦੋ ਕਹਿਣ।
ਕੀ ਬੁਟੀਕ ਚ ਲੱਤੀ ਚ ਟਾਲਾਂ ਖਰਾਬ।
ਨਹੀਂ, ਮੈਂ ਪੋਰਚ ਖਾਲੀ ਕਰ ਦਿੰਦੇ ਕੱਲ।
ਹੋਰ ਤੇ ਉਹਨਾਂ ਕਿੱਥੇ ਖਾਲੀ ਕਰਨਾ ਜਿੰਨਾ ਚਿਰ ਉੱਧਰ ਲੈਂਟਰ ਨਹੀਂ ਪੈਂਦਾ। ਆ ਵੀ ਮੈਨੂੰ ਕੋਈ ਚੱਕਰ ਆ ਵੀ ਪਤਾ ਲੈਂਟਰ ਸੈੱਟ ਆ ਵੀ ਆ ਜਿਹੜੀਆਂ ਗੱਡੀ ਦੀਆਂ ਪੈ
ਹਾਂ, ਤਮੂ ਜਿੰਨਾ ਲੋਹਾ ਚੱਕੇਂਗੀ ਉਨੇ ਪੈਸੇ ਵੱਧ ਮਿਲਣਗੇ।
ਮੇਰੀ ਹਾਲਤ ਤਾਂ ਦੇਖ ਲੈ, ਮੇਰੇ ਲੱਕ ਤੇ ਉਹਨੇ ਲੱਗ ਜਾਣੇ ਨੇ।
ਠੀਕ ਹੈ, ਵਧੀਆ, ਹੁਣ ਠੀਕ ਹੋ ਜਾਏਗਾ ਸਾਨੂੰ, ਉੱਠ ਕੇ ਬੈਠ ਕਰੇਂਗੀ ਨਾ।
ਆਹੋ, ਮੈਨੂੰ ਦੁੱਖ ਮੈਂ ਹੀ ਜਾਣਦੀ ਆ।
ਹੋਰ 50% ਤੇ ਠੀਕ ਹੋ ਹੀ ਗਿਆ, ਸੋ 50% ਤੂੰ ਕੰਮ ਕਰ ਸਕਦੀ ਹੈ।
ਮੈਂ ਪਹਿਲਾਂ ਜਦੋਂ ਲੰਮੇ ਪਈ ਸੀ, ਲੱਤਾਂ ਮੇਰੀਆਂ ਦਰਦ ਨਾਲ ਭਰੀਆਂ ਪਈਆਂ ਸੀ। ਪਰ ਤੂੰ ਫੋਲਡ ਕਰ ਦੇ ਇਹਨੂੰ।
ਮੈਂ ਵੇਖਾਂ ਜਿਹੜੀ ਚੱਪਲ ਪਾਈ ਮੇਰੀ, ਉਹਦੇ ਨਾਲ ਲੱਤ ਦਰਦ ਕਰੀ ਜਾਂਦੀ ਹੈ।
ਨਹੀਂ ਤਾਂ ਉਹ ਚੱਕ ਪੁੱਤ ਗਮਲਾ।
ਫੋਲਡ ਕਰਨ ਨੂੰ ਕੀ ਹੋ ਗਿਆ, ਐਂ ਫਟਾਫਟ ਸਿੱਟ ਦੇ ਵਿੱਚ।
ਦਮ ਨਹੀਂ, ਉਹਨਾਂ ਨੇ ਆ ਸਰੀਏ ਬੰਨਣੇ ਨੇ।
ਇਹ ਏਸੀ ਬੰਦ ਕਰ ਰਿਹਾ ਆਪਣੇ ਕਮਰੇ ਦੇ, ਉਹਦਾ ਪਾਣੀ ਪਾਣੀ ਢੇਰ ਹੋ ਚੱਲਿਆ ਈ।
ਹੋਰ
ਚੱਲ ਪੁੱਤ ਬਸ ਇਹ
ਕਿਉਂ, ਪਾਣੀ ਉਹਦਾ ਬਾਹਰ ਨਹੀਂ ਨਿਕਲਦਾ ਹੈਗਾ?
ਇਹਨੂੰ ਕੱਢ ਲੈ ਦਮ, ਹਿੰਮਤ ਮਾਰ ਕੇ।
ਦੱਸ।
ਹੈਂ?
ਕਹਿਣਾ ਕਿ ਆਣੀ ਆ।
ਉਹ ਹਾਂ ਪੁੱਤ, ਉਹ ਰੱਖ ਇਹਨੂੰ ਮੇਰਾ ਪੁੱਤ ਕਿੰਨਾ ਉਹ ਗਮਲਾ ਚੱਕਿਆ, ਟੈਲਾ ਰੱਖ ਆਈ, ਉਹ ਗਮਲਾ ਚੱਕ ਕੇ ਉੱਧਰ ਰੱਖ ਕੇ ਜਾ।
ਹਾਂ, ਉਹ ਤੇ ਰੱਖ ਦੇ ਫਤਿਹ, ਉਹ ਤੇ ਰੱਖ ਦੇ।
ਚੱਲ ਸਰੀਏ ਤੇ ਹੋਰ
ਅਮਨ, ਸਰੀਏ ਭਾਰੇ ਨੇ, ਇੱਟਾਂ ਵਾੜ ਕੇ ਮਿਸਤਰੀਆਂ ਨੂੰ ਕਹਿੰਦੇ ਥੱਲੇ ਇੱਟਾਂ ਰੱਖ ਕੇ ਉੱਤੇ ਰੱਖ ਦੋ ਵੀ ਥੱਲੋਂ ਝਾੜੂ ਸਾਡਾ ਨਿਕਲ ਜਾ ਕਰੇ।
ਇੱਕ ਚੱਕ ਪੁੱਤ ਅਮਨ, ਤੂੰ ਪਾ ਦੇ ਉੱਤੇ ਹੀ ਹੁਣੇ ਪਿਆ ਉੱਧਰ ਪਾ ਦੋ।
ਆਪਣੇ ਤੇ ਤਾਂ ਨਹੀਂ ਇਹ।
ਇੱਥੇ ਵਿੱਚੇ ਰੁਲ ਜਾਣਾ।
ਨਹੀਂ ਫਤਿਹ, ਫਸਣਾ ਨਹੀਂ ਫਸਣਾ, ਸਾਈਡ ਤੇ ਰੱਖਿਆ ਜਾ।
ਚੱਲ ਇਹਨੂੰ ਖੜਾ ਕਰ ਥੱਲੇ ਨੂੰ।
ਜਾ ਜਾ ਮੇਰਾ ਪੁੱਤ, ਭੱਜ ਜਾ।
ਕਿੱਧਰ ਰੱਖਣਾ ਇਹ?
ਉੱਥੇ ਮੈਂ ਕਿਹਾ ਸਾਈਡ ਤੇ ਰੱਖ ਦੇ, ਕੋਈ ਗੱਲ ਨਹੀਂ।
ਫਤਿਹ, ਪਰਾਂ ਹੋ।
ਜੇ ਅੰਕਲ ਆ ਗਿਆ, ਹਿੰਮਤ ਅੰਕਲ, ਮੈਂ ਕਹਿਣ ਲੱਗੀ ਹਿੰਮਤ ਅੰਕਲ ਆ ਗਿਆ ਤਾਂ।
ਆ ਨਾ ਥੈਲਾ ਵੇਚ ਦਿਓ ਕਿਤੇ ਚੱਕ ਕੇ, ਇਸ ਮਿਸਤਰੀਆਂ ਦਾ ਸਮਾਨ।
ਇਹਨੂੰ ਪਰਾਂ ਰੱਖ ਲੈ।
ਇਹ ਕਿਹੜਾ ਏ? ਫਿਰ ਇਹਨੂੰ ਪਰਾਂ ਰੱਖ ਦੇ ਕਿਤੇ ਹੋਰ ਹੀ।
ਇਹ ਸਮਾਨ ਆ ਜਿਹੜਾ ਉਹਨਾਂ ਨੇ ਸਰੀਏ ਬੰਨਣੇ ਨੇ। ਆ ਪਾ ਦੇ ਤੇ ਤਾਰਾਂ ਵਿੱਚ ਹੀ ਉਹਨਾਂ ਨੇ ਸਰੀਏ ਸੁਰੀਏ ਬੰਨਣੇ ਨੇ।
ਚੱਲ ਕੋਈ ਨਹੀਂ, ਐ ਤਾਂ ਵੇਖ ਕੇ ਹੀ ਵੇਚਾਂਗੇ, ਐ ਥੋੜੀ ਮੂੰਹ ਚੱਕ ਕੇ ਸਾਰਾ ਹੀ ਸਮਾਨ ਦੇ ਦੇਣਾ।
<laughs> ਦੋ ਲੈ ਲਾ।
ਇਹ ਦੋ ਖਿੜਕੀਆਂ ਵੀ ਰੱਖ ਸਾਈਡ ਤੇ, ਉਧਰ ਰੱਖ ਦੇ ਅਜੇ।
ਸਟੋਰ 'ਚ, ਸਟੋਰ 'ਚ।
ਸਟੋਰ 'ਚ ਰੱਖਿਆ ਜਾ।
ਉਹ ਤਾਂ ਗਮਲਾ ਲੈ ਜਾ ਫਤਿਹ, ਹਾਂ ਚੱਕ ਕੇ।
ਚੱਲ ਦਮੂ, ਅੜ ਜਾ ਹੁਣ ਹਿੰਮਤ ਮਾਰ ਕੇ।
ਕਿੱਥੇ ਰੱਖਣਾ?
ਚੱਲ ਪੁੱਤ ਪਾ ਦੇ ਸਾਰੀਆਂ ਦੇ ਮੂੰਹ ਵਿੱਚ।
ਕਿੱਥੇ ਰੱਖਣਾ?
ਉਧਰ ਸਾਈਡ ਤੇ ਰੱਖਿਆ ਗਮਲਾ ਪੁੱਤ।
ਲੈ ਆ ਗਗਨ, ਤੂੰ ਤੇ ਨੀਤ ਚੱਕ ਕੇ ਲੈ ਕੇ ਜਾਓ, ਇਹਨੂੰ ਅੱਗ ਲਾਓ।
ਕਿੱਥੇ ਉੱਥੇ ਸੁੱਟਣਾ ਸੜਕ ਤੇ?
ਹਾਂ ਹਾਂ, ਅੱਗ ਲਾ ਦੋ।
ਅੰਬਾਨੀ ਦੇ ਘਰ 'ਚ ਇੱਕ ਵੀ ਏਸੀ ਨਹੀਂ ਹੈਗਾ ਤੁਹਾਨੂੰ ਪਤਾ।
ਕਿਉਂ?
ਹੂੰ,
ਉਹ ਬੜੇ ਮੂੰਹ ਤੇਰਾ ਬਦਤਮੀਜ਼ ਆ, ਤੋੜ ਹੀ ਛੱਡਿਆ ਬੇਵਕੂਫ ਨੇ।
ਹਾਂ,
ਉਹਨੇ ਥੱਲੇ ਰੱਖਿਆ, ਟੁੱਟ ਗਿਆ ਵਿਚਾਰੇ ਨੇ ਕਿ ਕਿਤੇ ਉਹਨੇ ਆਪ ਤੋੜਿਆ।
ਮਾਰ ਐਡੀ ਜ਼ੋਰ ਦੀ ਵਗਾ ਕੇ
ਫਤਿਹ, ਹੌਲੀ ਰੱਖਣਾ ਸੀ ਪੁੱਤ।
ਮੈਨੂੰ ਕੀ ਪਤਾ।
ਹੈਂ,
ਕੰਮ ਕਰ ਲੈ।
ਉਹ ਮਿੱਟੀ ਸੀ ਨਾ ਉਹਦੇ ਵਿੱਚ, ਉਹਨੇ ਰੱਖਤਾ, ਟੁੱਟ ਗਿਆ। ਚੱਲ ਪਰਨੀਤ, ਆਹ ਕੂੜਾ ਆਪਾਂ ਨੇ ਚੁੱਕ ਕੇ ਲੈ ਕੇ ਜਾਣਾ ਹੁਣ।
ਪਿਆ ਪਿਆ।
ਬਣਾਉਣਾ।
ਨਹੀਂ, ਤੂੰ ਕੰਮ ਰਹਿਣ ਦੇ, ਤੂੰ ਕੰਮ ਖਰਾਬ ਕਰ ਦਿੰਦਾ ਪੁੱਤ।
ਆ ਲੈ ਦਮਨ, ਆ ਵੀ ਪਾ ਵਿੱਚ ਤਾਰ।
ਸਤਿ ਸ੍ਰੀ ਅਕਾਲ ਜੀ।
ਹੋਰ ਹੀ ਬਸ ਤੁਰ ਪੂਗਾ।
ਆਹ ਦੇਖੋ ਜੀ।
ਕੀ ਦੇਖੋ ਜੀ, ਚੱਲ ਪਰਨੀਤ ਆ ਜਾ।
ਆ ਬਸ ਆ ਰਹਿ ਗਈ ਇਹਦੇ ਉੱਤੇ ਉਹਨਾਂ ਬੰਨਣਾ।
ਅਮਨ ਕੀ ਕਰ ਰਹੀ ਹੈ?
ਮੈਂ ਕੁਛ ਨਹੀਂ ਕਰਦੀ, ਮੈਨੂੰ ਨਾ ਬੁਲਾ।
ਅਮਨ ਪਲੀਜ਼ ਬਣਾ ਦੇ ਵਲੌਗ,
ਗਮਲਾ ਤੋੜਤਾ। ਨਹੀਂ ਨਹੀਂ, ਮੈਂ ਨਹੀਂ ਨਹੀਂ।
ਨਾ ਨਾ,
ਵਲੌਗ ਬਣਾ ਦੇ। ਆਹ ਦੇਖੋ ਜੀ।
ਵੇਖ ਲੈ ਫਤਿਹ, ਕਹਿੰਦੇ ਸਾਏ ਦਾ ਨਾਂ ਨਹੀਂ, ਰਵਾਏ ਦਾ ਨਾਂ ਹੋ ਜਾਂਦਾ।
ਹਾਂ, ਤੇ ਸੋਨੂੰ ਮੈਂ ਕੀ ਕਰ ਰਿਹਾ?
ਆ ਵੀ ਗਗਨ ਪਾ ਦੇ ਵਿੱਚ ਹੀ।
ਸੋਨੂੰ ਮੈਂ ਕੀ?
ਦੇ ਲੈ, ਮੈਂ ਉਹਨੂੰ ਕਹਿੰਦੀ ਆ ਮੇਰੇ ਨਾਲ ਚੁਕਾ ਕੇ ਬਾਹਰ, ਉਹ ਬਾਹਰ ਜਾ ਕੇ ਬਹਿ ਗਿਆ ਪ੍ਰਾਹੁਣਾ।
ਚੱਲ ਮੈਂ ਚਕਾਵਾਂ, ਤੂੰ ਖੜੀ ਹੋ।
ਨਹੀਂ ਫਤਿਹ, ਤੂੰ ਰਹਿਣ ਦੇ।
ਤੂੰ ਚੱਲ।
ਜਾਂ ਫਿਰ ਉਹ ਅੱਗ ਲਾ ਦੋ।
ਫਤਿਹ, ਫੇਰ ਉਹੀ ਕੰਮ ਕਰਦਾ ਪਿਆ ਤੂੰ।
ਜੇ ਉਧਰ ਚਲਾ ਜਾਏਗਾ ਫਿਰ ਕੀ ਲੱਗੇ?
ਮੈਂ
ਮੈਂ ਉਹਨੂੰ ਕਿਹਾ ਮੇਰੇ ਨਾਲ ਚਕਾ ਦੇ, ਚਕਾਂਦਾ ਨਹੀਂ ਪਿਆ।
ਬਾਹਰ ਅੱਗ ਲਾ ਕੇ ਆਓ ਦਮਣਾ ਚੱਕੋ।
ਕਿੱਥੇ ਜਾਣਾ ਹੁੰਦਾ ਤੂੰ? ਸੱਚ ਟਿਊਸ਼ਨ ਨਹੀਂ ਜਾਣਾ ਅੱਜ?
ਜਾਣਾ, ਉਹੀ ਤਾਂ ਗੱਲ ਹੈ। ਟਾਈਮ ਨਹੀਂ ਲੱਗਦਾ।
ਤੇ ਫਿਰ ਆ ਚਕਾ ਕੇ ਉਧਰ ਸਟਾ ਦੇ। ਸੋਨੂੰ ਉਦਾਂ ਇਹ ਬੜਾ ਉਹ ਅੜੀਏ।
ਸਾਢੇ ਸਾਢੇ ਤਿੰਨ ਹੋ ਗਏ, ਟਾਈਮ ਹੋ ਗਿਆ ਮੇਰਾ ਜਾਣ ਦਾ।
ਚੱਲ ਦੁੱਧ ਪੀ ਲੈ ਪੁੱਤ ਗਲਾਸ ਭਰ ਕੇ ਨਾਲੇ।
ਲੈ ਲੈ,
ਇੱਧਰ ਰੱਖ ਭਾਂਡੇ।
ਦਮ ਤੇਰੀ ਬੱਸ ਆ ਗਈ ਹੁਣ।
ਮੈਂ ਪੁੱਤ ਕੰਮ ਕਰਦੀ ਆ।
ਹੋਰ ਕੀ।
ਆ ਵੀ ਤਾਂ ਵਿੱਚੇ ਫੜ ਸਾਰਾ।
ਆ ਲੈ ਕਾਈ।
ਆ ਟਰੈਕਟਰ
ਸਾਡੀ ਦੇਵਾਨੰਦੀ ਮਮਾ।
ਉਹ ਆ ਗਿਆ ਦੇਵਾਨੰਦ।
ਆ ਗਈ। ਨਾਨੀ ਕੀ ਕਰ ਰਹੇ ਨਾਨੀ?
ਹਾਂ, ਮੈਂ ਕਿਹਾ ਬਾਹਰ ਨਿਕਲਾਂ, ਮੇਰੇ ਪੁੱਤਰ ਕੀ ਕਰਦੇ ਨੇ ਪਏ।
ਹੁਣ ਕੀ ਕਰਦੀ ਪਈ ਐ?
ਮੈਨੂੰ ਤੂੰ ਬੁਲਾ ਨਾ ਜਗਾ। ਅਮਨ ਡੱਬੀ ਹੈਗੀ ਅੰਦਰ?
ਬੁਲਾ ਲਾ ਵਾ।
ਨਾ।
ਬੁਲਾ ਲਾ ਵਾ।
ਨਾ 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 ਨਾ।
ਆ, ਬੁਲਾ।
ਨਾ ਨਾ। ਤੇ ਠੰਡਾ ਪਾਣੀ ਲਿਆ ਦੇ ਫਿਰ।
ਨਹੀਂ।
ਹੈਂ?
ਨਹੀਂ।
ਇਹ ਕੀ ਕੱਟਿਆ ਤੇ ਪਿਆ ਏ?
ਨਹੀਂ ਕਰ, ਕਿਤੇ ਲੋੜ ਪੈ ਨਹੀਂ ਪਲਾਸਟਿਕ ਹੈ।
ਹੈਂ? ਕਿਤੇ ਲੋੜ ਪੈ ਜਾਂਦੀ ਹੈ। ਚਲਾ ਦਈਏ? ਅਮਨ ਚਲਾਈ ਪਾਣੀ।
ਆ ਦੇਖੋ ਜੀ।
ਚੱਲ ਧਰਿਆ ਪਾਣੀ ਕੇ ਬੰਦ ਕਰਨਾ ਹੈ?
ਬੰਦ ਕਰ ਦੇ।
ਆ ਜਾ।
ਲੇਬਰ ਅੰਦਰ ਆ ਚੁੱਕੀ ਕੰਮ ਕਰ। ਸੋਨੂੰ ਅੱਜ ਅੰਦਰ ਥੋੜਾ ਜਿਹਾ ਸਾਹ ਆਇਆ ਹੀ ਨਹੀਂ। ਹੋਰ ਕੀ, ਬੜਾ ਖਲਾਰਾ ਪਿਆ ਸੀ। ਅਜੇ ਵੀ 50% ਥੋੜਾ ਜਿਹਾ ਉਹ ਕੀਤਾ ਹੋਇਆ, ਅੰਦਰੋਂ ਮਾੜਾ ਮੋਟਾ ਖਲਾਰਾ ਚੁੱਕਿਆ, ਅਜੇ ਜ਼ਿਆਦਾ ਉਹ ਨਹੀਂ ਹੋਇਆ ਹੈਗਾ। ਉਹ ਵੀ ਅੱਜ ਤਾਂ ਹੋ ਗਿਆ ਕਿਉਂਕਿ ਬਾਹਰ ਹਵਾ ਚੱਲਣ ਦੀ ਹੈ। ਜੇ ਕਿਤੇ ਬਾਹਰ ਮੌਸਮ ਗਰਮੀ ਵਾਲਾ ਹੁੰਦਾ ਨਾ, ਹਵਾ ਨਾ ਚੱਲਦੀ ਹੁੰਦੀ, ਫੇਰ ਕੁਛ ਨਹੀਂ ਹੋਣਾ ਹੈਗਾ। ਨਹੀਂ ਉਹ ਆਵਾਜ਼ਾਂ ਦੇ ਮਾਰਨ ਦਮੀਏ, ਕਹਿੰਦਾ ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ।
ਡੱਬੀ ਲਿਆਂਦੀ ਜੇ ਅੱਗ ਲਾ ਕੇ।
ਲਿਆਂਦੀ ਡੱਬੀ?
ਮਿਸਤਰੀ ਸੁਣਦਾ ਨਹੀਂ ਪਿਆ ਮੇਰੀ ਗੱਲ ਵੀ।
ਮਿਸਤਰੀ ਸਾਨੂੰ ਉਹਦੀ ਸੁਣਦੇ ਨਹੀਂ ਹੈਗੇ ਭੈਣੇ, ਰਹਿਣ ਦੇ। ਮੈਂ ਡੱਬੀ ਇੱਥੋਂ ਡੱਬੀ ਇਹਦੇ ਵਿੱਚ ਦੇਖਦੀ ਆ, ਤੂੰ ਰਹਿਣ ਦੇ, ਮੈਂ ਆਪੇ ਦੇਖ ਲੈਂਦੀ ਆ ਜੇ ਇੱਥੇ ਹੈਗੀ ਹੈ।
ਇਹ ਤੇ ਵੀ ਕੇ ਬੋਲਦਾ ਮੈਂ। ਇਹਦੇ ਵਿੱਚ।
ਕੋਈ ਜਿੰਨੇ ਨੂੰ ਮੈਂ ਉੱਥੇ ਤੱਕ ਪਹੁੰਚਣਾ ਨਾ, ਉਹਨੇ ਨੂੰ ਮੋਮਬੱਤੀ ਬੰਦ ਹੋ ਜਾਣੀ ਹੈ।
ਮਮਾ, ਉਹ ਬਣ ਗਈ ਜਿਹੜੀ ਉਹ ਕੁੜੀ ਨਹੀਂ ਆਉਂਦੀ ਇੱਕ, ਬਲੱਡੀ ਮੈਰੀ ਬਲੱਡੀ ਮੈਰੀ ਕਰਦੀ ਹੈ ਉਹ ਹਨਾ।
ਹਾਂ, ਬਲੱਡੀ ਮੈਰੀ ਬਲੱਡੀ ਮੈਰੀ ਹੋਈ ਐ। ਮੈਨੂੰ ਕੋਈ ਉਹ ਨਹੀਂ ਲੱਭਣਾ। ਇਹ ਤਾਂ ਪੱਕਾ ਪਾਰੇ ਜਿੰਨੀ ਹਵਾ ਚੱਲਣ ਦੀ ਬੁੱਝ ਜਾਣਾ ਹੈ। ਕਿੰਨੀ ਕੁ ਦੇਰ ਤੱਕ ਆਪਾਂ ਇਹਨੂੰ ਰੋਕੀ ਰੱਖਾਂਗੇ? ਦੇਖੀ ਬੋਲਦੀ ਕਿਵੇਂ, ਇਹਨਾਂ ਦੇ ਦਿਮਾਗ ਦੇਖ।
ਹਾਂ, ਮੋਮਬੱਤੀ ਲੈ ਕੇ ਆਏ, ਬੁੱਝ ਗਈ।
ਸੋਨੂੰ ਆਪ ਤੇ ਠੰਡਾ ਕੰਮ ਕਰਨ ਲੱਗੀ, ਬੜੀ ਚਾਤਰ ਹੈ।
ਠੰਡੇ ਨੂੰ ਦੱਸ ਮੈਂ
ਹੈ?
ਮੰਮੀ, ਮੈਂ ਸਾਈਕਲ ਵੀ ਧੋ ਲਓ ਫਿਰ।
ਕੀ ਸੋਨੂੰ ਨਹੀਂ, ਸੋਨੂੰ ਆ ਕੇਬਲ ਬੜੀ ਮੋਟੀ ਆ, ਧਿਆਨ ਨਾਲ।
ਸਾਈਕਲ ਵੀ ਧੋ ਲਓ।
ਤੇ ਮੈਂ ਇਹਨੂੰ ਕੀ ਕਰਨ ਲਈ?
ਉਹ ਵਾਹ, ਇੱਧਰਲੇ ਪਾਸੇ ਹੁਣ ਆਪਾਂ ਜਦੋਂ ਗਮਲੇ ਗੁਮਲੇ ਰੱਖਾਂਗੇ ਨਾ ਸਾਫ਼ ਕਰਕੇ, ਬੜਾ ਵਧੀਆ ਲੱਗਣਾ ਹਨਾ ਤੁਹਾਨੂੰ।
ਆ ਗਗਨ ਗਮਲਾ ਬਾਹਰ ਸੁੱਟੋ ਯਾਰ, ਟੁੱਟ ਗਿਆ।
ਕਿਹੜਾ ਗਮਲਾ?
ਮਿੱਟੀ ਵਗੀ ਜਾਣੀ ਹੈ।
ਕੋਈ ਨਹੀਂ, ਉਹ ਆਏਗਾ ਕਬਾੜੀਆ, ਤੈਨੂੰ ਚੁਕਾ ਦਾਂਗੇ।
ਮਿੱਟੀ ਵਗੀ ਜਾਣੀ ਉੱਤੇ।
ਕੋਈ ਨਹੀਂ, ਅਜੇ ਤੇ ਉੱਤੇ ਪਾਣੀ ਨਾ ਨਾ ਮਾਰੋ ਯਾਰ। ਉਹ ਸੜਕ ਤੇ ਮੈਂ ਅੱਗ ਲਾਵਾਂ ਚੰਗਾ ਲੱਗਦਾ? 20 ਜਾਣ ਪਛਾਣ ਦੇ ਲੰਘਦੇ ਨੇ, ਅਗਲਾ ਕੀ ਕਹੂਗਾ?
ਤੂੰ ਲਾਏ ਲਾਏ ਭੱਜ ਕੇ ਜਾ ਫਿਰ।
ਲੈ ਹੈ ਨਹੀਂ, ਮੋਮਬੱਤੀ ਬੁੱਝ ਗਈ ਹੈ। ਕਈ ਸਟੂਡੈਂਟ ਲੰਘਦੇ ਨੇ, ਮੇਰੇ ਕਹਿਣਗੇ ਕੀ ਬਣਦੀ ਹੈ।
ਕੂੜਾ ਉੱਡ ਜਾਣਾ ਯਾਰ, ਕੂੜਾ ਉੱਡ ਜਾਣਾ ਸਾਰਾ।
ਉੱਥੇ ਉੱਡਣ ਵਾਲਾ ਤਾਂ ਵੈਸੇ ਤਾਂ ਬਣਾ ਨਹੀਂ ਕਾਕੀ।
ਕਿਉਂ ਕਾਗਜ਼ ਨਹੀਂ?
ਨਹੀਂ ਨਹੀਂ, ਹੋਰ ਵੀ ਤਾਂ ਕਾਗਜ਼ ਉੱਥੇ ਪਏ ਸੀਗੇ ਲੋਕਾਂ ਦੇ, ਸਾਡੇ ਕਿਹੜਾ ਕੱਲਿਆਂ ਦੇ ਪਏ ਨੇ, ਬਥੇਰਿਆਂ ਦੇ ਪਏ ਨੇ ਆ ਜਿਹੜੇ ਚਾਰ ਪੰਜ ਘਰ ਹੈਗੇ ਨੇ ਮੁਹੱਲੇ ਦੇ। ਚੱਲ ਕੇਵਲ ਲੱਗੀ ਦਾ ਤੇਰੇ ਕੱਪੜੇ ਦੇਖੀ ਸਫਾਈਆਂ ਫੇਰ ਕਿੰਨੇ ਇਕੱਠੇ ਕਰਤੇ। ਪਤਾ ਨਹੀਂ ਕਿਉਂ ਏਦਾਂ ਕਰਦੇ। ਮੈਂ ਕਦੀ ਨਹੀਂ ਏਦਾਂ ਕੀਤਾ ਵੀ ਕਿਸੇ ਦਾ ਕੱਪੜਾ ਪਿਆ ਹੋਵੇ ਤੇ ਮੈਂ ਇਕੱਠਾ ਕਰਕੇ ਸੁੱਟਦੀ ਹੋਵਾਂ।
ਹੁਣ ਹਵਾ ਚੱਲਦੀ ਤਾਂ ਥੱਲੇ ਚਲ ਜਾਂਦੀ।
ਸੋਨੀਏ, ਹਾਂ,
ਪਾਣੀ ਮੋਟਰ ਚੱਲਣ ਡਈ ਨਾ, ਬਹੁਤ ਠੰਡਾ ਹੈ।
ਠੰਡਾ ਠੰਡਾ ਪਾਣੀ, ਪੈਰ ਆ ਛਿੱਟਾ ਪਾ ਕੇ ਮੇਰੇ ਪੈਰ ਸੁੱਕ
ਰੱਖ ਦਿਓ ਯਾਰ, ਮੇਰੇ ਪਾਇਓ ਪਾਣੀ।
ਪਜਾਮਾ ਤਾਂ ਤਾਂ ਚੱਕ ਲੈ।
ਕੋਈ ਨਾ ਯਾਰ, ਹੋ ਲੈਣ ਦੋ, ਇੰਨੀ ਤਾਂ ਗਰਮੀ ਹੋ ਰਹੀ, ਸੁੱਕ ਜੂਗਾ।
ਇੰਨੀ ਕੁ ਗਰਮੀ ਫਿਰ ਅੰਦਰ ਜਾਣਾ ਪੈਂਦਾ, ਫੇਰ ਸਾਰਾ ਗਿੱਚ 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 ਫੇਰ ਹੋ ਜਾਣਾ।
ਹਾਂ, ਮਾੜੀ ਜਿਹੀ ਮਿੱਟੀ ਇੱਧਰ ਕਰ ਦੋ।
ਹੈ ਕੀ? ਚਲੋ ਚੰਗਾ ਭਾਈ, ਅਸੀਂ ਕੰਮ ਕਰੀਏ ਹੁਣ। ਜੇ ਤੁਸੀਂ ਆਉਣਾ ਕਿਸੇ ਨੇ ਤੇ ਆ ਜਾਓ, ਸਾਡੇ ਨਾਲ ਕੰਮ ਕਰਾ ਲਓ।
ਤੁਹਾਨੂੰ ਧੋ ਲੈਣਾ ਜੱਬ ਚ ਕਾਹਤੋਂ ਪਾਇਆ ਈ? ਕੋਈ ਨਾ, ਇੱਥੋਂ ਇੱਥੋਂ ਤਾਂ ਨਿਕਲੇ ਮਿੱਟੀ ਚੱਲਣ ਡਈ ਆ।
ਇੱਥੇ ਮਿੱਟੀ ਫਸਦੀ ਪਾਣੀ ਦੇਖੀ।
ਨਾ ਨਾ, ਤੇ ਨਿਕਲੇ, ਇੱਥੋਂ ਤਾਂ ਨਿਕਲੇ।
ਕਿਤੇ ਉਹ
ਹਾਂ।
ਸੰਦੂਕ ਤੂੰ ਲੈ ਲੈ।
ਬਕਸਾ ਧਰਿਆ।
ਹਾਂ, ਤੇ ਲੱਕੜ ਦਾ ਬਕਸਾ ਦੇ ਦਿੰਨੇ ਆ। ਉਹ ਵੈਸੇ ਵੀ ਕਹਿੰਦੇ ਯੂਜ਼ ਕਰ ਲਓ, ਤੇ ਤੂੰ ਆਪਣੇ ਕੱਪੜੇ ਰੱਖ ਲਈ ਮੰਮੀ।
ਉਧਰ ਸੁੱਟੋ ਬਕਸੇ।
ਹੈਂ, ਕਿੱਧਰ ਸੁੱਟੋ?
ਬਕਸੇ ਦੇ ਨਾਲ ਤਾਂ ਤੇਰੀ ਹਾਲਤ ਖਰਾਬ, ਤੈਨੂੰ ਹੀ ਸੁੱਟ ਦਿੰਦੇ।
ਨਾ
ਬਕਸੇ ਨਾਲ ਜ਼ਿਆਦਾ ਹੱਥ ਉਹ ਕਹਿੰਦੇ ਬੁੱਢੀ ਕੁੜੀ ਲਾਲ ਲਗਾ ਕਿੱਡਾ ਗਾਜਰੀ ਰੰਗ ਦਾ ਸੂਟ ਪਾਇਆ।
ਬਾਲਣ ਬਾਲਣ ਦੇ ਕੰਮ ਆਉਣਾ।
ਨਹੀਂ, ਐਡਾ ਤਾਂ ਨਹੀਂ ਗਾੜਾ। ਕੱਲ ਕਹਿਣ ਦੇ ਦੀਦੀ ਵਾਲੀ ਵੀਡੀਓ, ਕਹਿੰਦੇ ਆਂਟੀ ਦਾ ਸੂਟ। ਆਂਟੀ ਅਮਨ ਤੈਨੂੰ ਇਟਲੀ ਵਾਲੀ ਦੀਦੀ ਨੂੰ ਫੇਰ ਬੋਲਣਾ।
ਉਹ ਫੋਨ ਆਇਆ, ਗਾਲਾਂ ਕੱਢਣ ਦੀ ਕੁਲਵਿੰਦਰ ਨੂੰ ਫੋਨ ਕਰਕੇ ਕਹਿੰਦੀ ਕਿੱਥੇ ਮਰੀਆਂ ਨੇ, ਇੱਥੇ ਆ ਤਾਂ ਤੈਨੂੰ ਪਤਾ ਲੱਗੇ ਨਾ ਵੀ ਕਿੱਥੇ ਮਰੀਆਂ।
ਮੈਨੂੰ ਵੀ ਆ। ਉਹਨੂੰ ਕਹ ਆ ਉਰੇ, ਉਰੇ ਆ, ਤੈਨੂੰ ਪਤਾ। ਉਧਰ ਸਰਬਜੀਤ ਦੀਦੀ ਵੀ।
ਹੋਰਾ ਤਾਂ ਨਾਂ ਨਾ ਲੈ, ਸੁੱਤਾ ਸ਼ੇਰ ਨਾ ਜਗਾ, ਹੁਣ ਤੇ ਜਾਨ ਨਹੀਂ ਛੱਡਣੀ।
ਜੇ ਸੁੱਤਾ ਸ਼ੇਰ ਜਾਗ ਗਿਆ, ਤੈਨੂੰ ਨਹੀਂ ਛੱਡਣਾ। ਸੁੱਤੇ ਸ਼ੇਰ ਨੇ ਤੈਨੂੰ ਨਹੀਂ ਛੱਡਣਾ ਹੈਗਾ।
ਤੇਰੇ ਪੈ ਲਾਈ ਜਾ ਕੱਲ ਧੁੱਪ ਕੇ ਨਾ ਕੱਢ
ਲੈ।
ਸੋਨੂੰ, ਬੱਸ ਕਰ, ਤੂੰ ਸ਼ੁਰੂ ਤੋਂ ਪਾਣੀ ਦੀ ਵੈਰਨ ਰਹੀ ਹੈ।
ਧੋ ਦੇ ਮੰਮੀ ਨੂੰ ਕਹਿ।
ਮੈਨੂੰ ਸਫਾਈ ਪਸੰਦ ਹੈ, ਮੈਨੂੰ ਗੰਦ ਨਹੀਂ ਪਸੰਦ।
ਪੈਰ ਧੋ ਦੇ ਮੇਰੇ ਗੰਦੇ ਕਰ।
ਸਾਰਿਆਂ ਨੂੰ ਸਫਾਈ ਪਸੰਦ ਏ।
ਓਏ ਡੰਗਰ ਕੇ ਥਾਂ।
ਕਹਿੰਦੇ ਅਮਨ ਐਵੇਂ ਨਹੀਂ ਕਹਿੰਦੇ ਕਿਸੇ ਦੇ ਜਾਣ ਤੋਂ ਬਾਅਦ ਉਹਦੀ ਕੀਮਤ ਪਤਾ ਲੱਗਦੀ।
ਜੀ ਕਰਦਾ ਸੀ, ਜੀ ਲੱਗਦਾ ਸੀ ਉੱਥੇ ਅੰਤਰਾ।
ਹੁਣ ਉਹ ਵਿਚਾਰਾ, ਪਹਿਲਾਂ ਉਹਦੀ ਕਦਰ ਨਹੀਂ ਤੇ ਹੁਣ ਉਹ ਹੈ ਨਹੀਂ।
ਕੋਈ ਨੀ, ਕੀਮਤ ਪਤਾ ਉਹਦੀ ਕੀ ਲੱਗਣੀ ਹੈ, ਉਹ ਸੀਟ ਲੱਗੀ ਹੈ, ਚਾਲੂ ਕਰ ਲਓ। ਪ੍ਰੋਗਰਾਮ ਤੁਹਾਡੇ ਘਰੇ ਕਰਨਾ, ਸੀਟ ਤੇ ਲੱਗਣਾ।
ਜਿਹੜਾ ਉਰਲਾ ਪਾਣੀ ਆ ਉਹ ਕਿੱਥੇ ਜਾਂਦਾ?
ਕਿਹੜਾ?
ਬਾਹਰ ਜਾਂਦਾ ਹੈ।
ਇੱਧਰ ਜਾਂਦਾ।
ਉਹ ਤੇ ਬਾਹਰ ਜਾਂਦਾ।
ਨਿਕਲ ਰਿਹਾ ਥੱਕ ਗਏ ਸਰੀਰ ਪੂਰਾ ਹੀ ਨਹੀਂ।
ਉਹ ਰਹਿਣ ਦਿਓ, ਮੈਂ ਥੋੜੀ ਸੁੱਟ ਲਾਂਗੇ।
ਨਹੀਂ ਨਹੀਂ ਮੰਮੀ,
ਨਹੀਂ, ਬਾਹਰ ਜਾਂਦਾ ਠੀਕ ਹੈ।
ਸੀਟ ਦਾ ਨਹੀਂ ਨਿਕਲਦਾ, ਸੀਟ ਦਾ ਪਾਣੀ ਨਹੀਂ ਨਿਕਲਦਾ।
ਸੀਟ ਦਾ ਨਹੀਂ ਨਾ ਜਾਂਦਾ ਹੈਗਾ ਕਿਸੇ ਪਾਸੇ।
ਸੀਟ ਦਾ ਨਾ ਜਾਵੇ, ਸੀਟ ਪੁੱਟੋ।
ਨਹੀਂ ਨਹੀਂ, ਇੱਧਰ ਉਹ ਨਹੀਂ, ਫਿਰ ਸਟੋਰ ਦਾ ਸਮਾਨ ਰੱਖਣਾ ਉੱਥੇ।
ਇਹਦਾ ਤੇ ਇੱਧਰ ਜਾਂਦਾ ਨਾ। ਇੱਕ ਮੌਕਾ ਲੋੜ ਪੈ ਜਾਂਦੀ ਹੈ।
ਹੋਰ।
ਘੰਟਾ ਹੋ ਗਿਆ ਮੈਂ ਪਿਆਰ।